ਹਾਂਜੀ, Sat Shree Akal Ji ਤੁਹਾਨੂੰ ਸਾਰਿਆਂ ਨੂੰ, ਮੇਰੇ YouTube channel Gurleen Mehra ਤੇ ਸਵਾਗਤ ਹੈ ਜੀ। ਅੱਜ ਆਪਾਂ ਨਾ ਲਾਈਨਿੰਗ ਭਿਉਣੀ ਤੁਹਾਨੂੰ ਦੱਸਦੇ ਹਾਂ ਜੀ ਕਿਵੇਂ ਕਿ ਇਹਦਾ ਰੰਗ ਬਿਲਕੁਲ ਨਾ ਉਤਰੇ ਤੇ ਨਾ ਹੀ ਇਹਦਾ ਰੰਗ ਉਤਰੂਗਾ ਤੇ ਨਾ ਹੀ ਜੀ ਇਹ ਸੁੰਗੜੂਗੀ ਜੀ। ਆਪਾਂ ਇਹਨੂੰ ਇਸ ਤਰੀਕੇ ਨਾਲ ਭਿਓਵਾਂਗੇ ਤੇ ਤੁਹਾਨੂੰ ਆਪਾਂ ਦੱਸਦੇ ਹਾਂ ਜੀ ਕਿੱਦਾਂ ਭਿਉਣੀ ਆ ਜੀ, ਤੇ ਇਹਦਾ ਰੰਗ ਬਿਲਕੁਲ ਵੀ ਨਹੀਂ ਉਤਰੂਗਾ ਜੀ। ਆਪਾਂ ਪਾਣੀ ਬਿਲਕੁਲ ਨੋਰਮਲ ਲੈਣਾ ਜੀ, ਗਰਮ ਨਹੀਂ ਲੈਣਾ ਗਾ, ਬਿਲਕੁਲ ਨੋਰਮਲ ਜਿਵੇਂ ਆਮ ਪਾਣੀ ਹੁੰਦਾ ਜੀ, ਨੋਰਮਲ ਪਾਣੀ। ਤੇ ਇਹਦੇ ਵਿੱਚ ਜੀ ਆਪਾਂ ਪਾਵਾਂਗੇ ਜੀ ਫੜਕੜੀ ਜੀ, ਥੋੜ੍ਹੀ ਜੀ, ਇੱਕ ਚਮਚੇ ਵਾਂਗੂ ਫੜਕੜੀ ਸੀ ਜੀ, ਇੱਕ ਫੜ ਚਮਚਾ ਫੜਕੜੀ ਦਾ ਪਾਵਾਂਗੇ ਜੀ। ਤੇ ਆਪਾਂ ਇਹਦੇ ਵਿੱਚ ਪਾ ਦਾਂਗੇ ਜੀ ਨਮਕ ਦੀ ਜੀ। ਇਹ ਆਪਾਂ ਪਾਤਾ ਜੀ ਨਮਕ, ਦੋ ਚਮਚੇ ਪਾਵਾਂਗੇ ਜੀ। ਇੱਕ ਫੜਕੜੀ ਦਾ ਪਾਤਾ ਜੀ ਤੇ ਦੋ ਚਮਚ ਆਪਾਂ ਨਮਕ ਦੇ ਪਾਵਾਂਗੇ ਜੀ। ਤੇ ਇਹਨੂੰ ਆਪਾਂ ਚੰਗੀ ਤਰ੍ਹਾਂ ਘੋਲ ਲੈਂਦੇ ਹਾਂ ਜੀ। ਬਸ ਆਪਣਾ ਪਾਣੀ ਨੋਰਮਲੀ ਸੀ ਜੀ, ਆਪਾਂ ਪਾਣੀ ਉਨਾ ਕੁ ਪਾ ਲਿਆ ਕਿ ਜਿੰਨੀ ਕੁ ਆਪਣੀ ਇਹਦੇ ਵਿੱਚ ਲਾਈਨਿੰਗ ਉਹ ਹੋ ਜਵੇ ਜੀ। ਆਪਾਂ ਦੇਖਿਆ ਹੀ ਹੈ ਜੀ ਅਕਸਰ ਹੈ ਨਾ, ਜਦੋਂ ਵੀ ਆਪਾਂ ਸੂਟ ਸਿਲਾਈ ਕਰਾਉਂਦੇ ਹਾਂ ਤਾਂ ਆਪਾਂ ਲਾਈਨਿੰਗ ਉੱਦਾਂ ਹੀ ਲਵਾ ਲੈਂਦੇ ਹਾਂ ਅਤੇ ਉਹ ਸੁੰਗੜ ਜਾਂਦੀ ਹੈ ਜੀ। ਅਤੇ ਹੁਣ ਇਹ ਬਿਲਕੁਲ ਨਹੀਂ ਸੁੰਗੜੂਗੀ ਜੀ। ਇਹ ਆਪਾਂ ਇਹਨੂੰ ਇਹਨੂੰ ਚੰਗੀ ਤਰ੍ਹਾਂ ਭਿਉਂ ਦਿੰਦੇ ਹਾਂ ਜੀ। ਇਹਦਾ ਨਾ ਜਿਹੜਾ ਵੀ ਰੰਗ ਉਤਰਨਾ ਹੋਊਗਾ, ਜਿੰਨੇ ਕੁ ਇਹਨੇ ਸੁੰਗੜਨਾ ਹੋਊਗਾ ਜੀ, ਇਹ ਸੁੰਗੜ ਜੂਗੀ। ਅਤੇ ਇਹਨੂੰ ਨਾ ਆਪਾਂ ਦੋ ਘੰਟੇ ਭਿਉਂ ਕੇ ਰੱਖਾਂਗੇ ਜੀ। ਦੋ ਘੰਟੇ ਭਿਉਣ ਤੋਂ ਬਾਅਦ ਫਿਰ ਆਪਾਂ ਦੱਸਦੇ ਹਾਂ ਜੀ ਫਿਰ ਆਪਾਂ ਇਹਨੂੰ ਕੀ ਕਰਨਾ ਵਾ ਜੀ। ਅਤੇ ਇਹਦੇ ਵਿੱਚ ਇੱਕ ਚੀਜ਼ ਹੋਰ ਪਾਵਾਂਗੇ ਜੀ। ਅਤੇ ਇਹਨੂੰ ਆਪਾਂ ਹੁਣ ਦੋ ਘੰਟਿਆਂ ਵਾਸਤੇ ਜੀ ਭਿਉਂ ਕੇ ਰੱਖ ਦਿੰਦੇ ਹਾਂ ਜੀ। ਜੇ ਤੁਸੀਂ ਸਾਡੇ ਚੈਨਲ 'ਤੇ ਨਵੇਂ ਆ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਵੀਡੀਓ ਵਧੀਆ ਲੱਗੀ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜ਼ਰੂਰ ਦੱਸਣਾ ਜੀ। ਹਾਂਜੀ, ਆਪਣੀ ਲਾਈਨਿੰਗ ਭਿਉਂਤੀ ਨੂੰ ਡੇਢ ਦੋ ਘੰਟੇ ਹੋ ਗਏ ਜੀ। ਹੁਣ ਇਹਨੂੰ ਆਪਾਂ ਚੰਗੀ ਤਰ੍ਹਾਂ ਨਿਚੋੜ ਕੇ ਇੱਧਰ ਸਾਫ਼ ਪਾਣੀ 'ਚ ਕੱਢ ਲੈਂਦੇ ਹਾਂ ਜੀ। ਚੰਗੀ ਤਰ੍ਹਾਂ ਸਾਫ਼ ਪਾਣੀ 'ਚ ਕੱਢ ਕੇ ਫਿਰ ਤੁਹਾਨੂੰ ਦੱਸਦੇ ਹਾਂ ਜੀ ਆਪਾਂ ਹੋਰ ਇਹਦੇ ਵਿੱਚ ਕੀ ਐਡ ਕਰਨਾ, ਜਿਹਦੇ ਨਾਲ ਜਿੰਨੀ ਕੁ ਆਪਣੀ ਲਾਈਨਿੰਗ ਸੁੰਗੜਨੀ ਹੋਊਗੀ ਜਾਂ ਰੰਗ ਉਤਰਨਾ ਹੋਊਗਾ ਜੀ, ਉਨਾ ਕੁ ਉਤਰ ਜੂਗਾ। ਤੇ ਦੱਸਦੇ ਹਾਂ ਜੀ, ਪਹਿਲਾਂ ਆਪਾਂ ਇਹਨੂੰ ਚੰਗੀ ਤਰ੍ਹਾਂ ਪਾਣੀ ਵਿੱਚ ਦੀ ਕੱਢ ਲਈਏ ਜੀ, ਸਾਫ਼ ਕਰ ਲਈਏ ਜੀ। ਦੇਖੋ ਜੀ, ਇਹਦਾ ਜਿੰਨਾ ਕੁ ਰੰਗ ਉਤਰਨਾ ਸੀਗਾ ਜੀ ਉਤਰ ਗਿਆ, ਜ਼ਿਆਦਾ ਨਹੀਂ ਉਤਰਿਆ ਵੈਸੇ ਜੀ, ਬਸ ਜੀ ਉਤਰ ਗਿਆ ਜੀ, ਹੁਣ ਨਹੀਂ ਇਹਦਾ ਉਤਰੂਗਾ ਰੰਗ ਜੀ। ਹਾਂਜੀ, ਆਪਾਂ ਲਾਈਨਿੰਗ ਐਨ ਸਾਫ਼ ਪਾਣੀ 'ਚ ਦੋ ਤਿੰਨ ਵਾਰੀ ਕੱਢ ਲਈ ਜੀ। ਜੀ ਆ ਆਹ ਆਪਣੇ ਕੋਲ ਹੈਗਾ ਜੀ ਵਿਨੇਗਰ, ਸਿਰਕਾ। ਇਹਦਾ ਸਿਰਫ ਆਪਾਂ ਇੱਕ ਢੱਕਣ ਹੀ ਪਾਉਣਾ ਜੀ ਆਹ ਪਾਣੀ 'ਚ, ਨੋਰਮਲ ਪਾਣੀ ਲਿੱਤਾ ਜੀ ਆਪਾਂ। ਹਾਂਜੀ, ਆਹ ਇੱਕ ਢੱਕਣ ਆਪਾਂ ਵਿਨੇਗਰ ਲੈ ਲਿਆ ਜੀ, ਸਿਰਕਾ ਜੀ। ਇਹਨੂੰ ਆਪਾਂ ਪਾਣੀ 'ਚ ਚੰਗੀ ਤਰ੍ਹਾਂ ਘੋਲ ਦਿੰਦੇ ਹਾਂ ਜੀ। ਤੇ ਜਿਹੜੀ ਇਹ ਲਾਈਨਿੰਗ ਆਪਣੀ ਇਹਨੂੰ ਆਪਾਂ ਨਾ ਚੰਗੀ ਤਰ੍ਹਾਂ ਜੀ, ਬਸ ਜ਼ਿਆਦਾ ਨਹੀਂ, ਸਿਰਫ ਦਸ ਮਿੰਟ ਹੀ ਰੱਖਣਾ ਜੀ ਇਹਨੂੰ ਆਪਾਂ ਪਾਣੀ 'ਚ ਭਿਉਂ ਕੇ। ਦਸ ਮਿੰਟਾਂ ਤੋਂ ਬਾਅਦ ਫਿਰ ਇਹਨੂੰ ਆਪਾਂ ਜੀ ਸਾਫ਼ ਪਾਣੀ 'ਚ ਕੱਢ ਦਾਂਗੇ ਜੀ। ਦਸ ਮਿੰਟਾਂ ਲਈ ਆਪਾਂ ਰੱਖ ਦਿੰਨੇ ਆ ਜੀ ਇਹਨੂੰ। ਹਾਂਜੀ, ਆਪਣੀ ਲਾਈਨਿੰਗ ਭਿਉਂਤੀ ਨੂੰ ਦਸ ਮਿੰਟ ਹੋ ਗਏ ਜੀ। ਵਿਨੇਗਰ ਪਾ ਕੇ ਆਪਾਂ ਜਿਹੜੀ ਭਿਉਂਤੀ ਸੀ, ਦਸ ਮਿੰਟ ਹੋ ਗਏ। ਹੁਣ ਇਹਨੂੰ ਆਪਾਂ ਚੰਗੀ ਤਰ੍ਹਾਂ ਨਿਚੋੜ ਕੇ ਜੀ ਆਹ ਸਾਫ਼ ਪਾਣੀ 'ਚ ਇੱਕ ਦੋ ਵਾਰੀ ਕੱਢ ਲੈਂਦੇ ਆ ਜੀ। ਹਾਂਜੀ, ਜੇ ਤੁਸੀਂ ਸਾਡੇ ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਵੀਡੀਓ ਵਧੀਆ ਲੱਗੀ, ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜ਼ਰੂਰ ਦੱਸਣਾ ਜੀ। ਇਹਨੂੰ ਆਪਾਂ ਨਿਚੋੜ ਕੇ ਜੀ ਚੰਗੀ ਤਰ੍ਹਾਂ ਇੱਧਰਲੇ ਪਾਣੀ ਵਿੱਚ ਕੱਢ ਲੈਂਦੇ ਹਾਂ ਜੀ ਸਾਫ਼ 'ਚ। ਹਾਂਜੀ, ਆਪਾਂ ਲਾਈਨਿੰਗ ਸੁੱਕਣੇ ਪਾਤੀ ਜੀ ਐਨ ਵਧੀਆ ਖਿਲਾਰ ਕੇ, ਤੇ ਹਵਾ ਵੀ ਵਧੀਆ ਚੱਲ ਰਹੀ ਹੈ, ਧੁੱਪ ਵੀ ਹੈ, ਤੇ ਆਪਣੀ ਵਧੀਆ ਸੁੱਕ ਜੂਗੀ ਜੀ ਇਹ।
ਇੱਦਾਂ ਖਿੱਚ ਲੈ ਪਿੱਛੇ ਨੂੰ, ਇੱਦਾਂ ਖਿੱਚ। ਹੁਣ ਇੱਧਰੋਂ ਫੜ ਲੈ, ਇੱਧਰ ਖਿੱਚ ਲੈ ਜ਼ੋਰ ਦੇ। ਚਲ ਹੁਣ ਇੱਧਰ ਦੋਨੋਂ ਹਨਾ ਵੀ ਜੇ ਆਪਾਂ ਇਕੱਲੇ ਆ ਤਾਂ ਫਿਰ ਇਹਨੂੰ ਇੱਦਾਂ ਇੱਦਾਂ ਕਰ ਲਓ। ਜੇ ਆਪਾਂ ਦੋ ਜਣੇ ਨਹੀਂ ਹੈਗੇ, ਇਕੱਲੇ ਜਾਣੇ ਆ, ਤਾਂ ਫਿਰ ਇਕੱਲੇ ਜਾਣੇ ਇੱਦਾਂ ਕਰ ਲਓ। ਆਪਣੀ ਕਦੇ ਵੀ ਇਹ ਨਹੀਂ ਹੋਊਗੀ, ਉਹ ਜਿਵੇਂ ਕੱਪੜੇ ਦੇ ਵਿੱਚ ਨਹੀਂ ਹੋ ਜਾਂਦੀ ਇੱਧਰ, ਉਹ ਨਹੀਂ ਹੋਊਗੀ ਇੱਦਾਂ।
ਹਾਂਜੀ, ਇਹ ਆਪਣੀ ਲਾਈਨਿੰਗ ਧੋ ਕੇ ਸੁਕਾ ਕੇ ਆਪਾਂ ਇਹਨੂੰ ਉਹ ਕਰ ਲਿਆ ਜੀ। ਹੁਣ ਜਦੋਂ ਇਹਨੂੰ ਆਪਾਂ ਕਟਿੰਗ ਕਰਾਂਗੇ ਨਾ, ਇਹਨੂੰ ਆਪਾਂ ਸਮਾਰ ਕੇ ਪ੍ਰੈਸ ਕਰ ਲਾਂਗੇ ਜੀ, ਫਿਰ ਇਹ ਕਦੇ ਵੀ ਨਹੀਂ ਸੁੰਗੜੂਗੀ ਤੇ ਨਾ ਹੀ ਜਿਵੇਂ ਕਮੀਜ਼ ਇਕੱਠੀ ਹੋ ਜਾਂਦੀ ਹੈ, ਨਾ ਇਹ ਇਕੱਠੀ ਹੋਵੇ, ਨਾ ਇਹ ਸੁੰਗੜੇ ਜੀ, ਐਵੇਂ ਦੀ ਐਵੇਂ ਹੀ ਰਹੂਗੀ। ਤੁਸੀਂ ਇਸ ਤਰੀਕੇ ਨਾਲ ਕਰਕੇ ਦੇਖਿਓ ਜੀ। ਤੇ ਜੇ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੀ, ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ ਜੀ। ਮਿਲਦੇ ਹਾਂ ਜੀ ਕੱਲ੍ਹ ਨੂੰ ਕਿਸੇ ਨਵੇਂ ਬਲੌਗ ਨਾਲ, ਤਦ ਤੱਕ ਲਈ ਧੰਨਵਾਦ ਜੀ।